ਮੇਰੇ ਮੂਹਰੇ ਨਾ ਚਬਰ ਚਬਰ ਜੀ ਨਾ ਜ਼ਬਾਨ ਲਾ, ਬਾਹਲੀ ਬਣੀ ਆ ਇਹ।
ਆਪਦੀ ਧੀ ਭੈਣ ਬਾਰੇ ਇਹਨਾਂ ਨੂੰ ਕਿੰਨਾ ਦੁੱਖ ਲੱਗਦਾ ਹੈ। ਪਰ ਇਹ ਨਹੀਂ ਸੋਚਦੇ ਵੀ ਮੈਂ ਵੀ ਤਾਂ ਕਿਸੇ ਦੀ ਧੀ ਭੈਣ ਆ। ਪਤਾ ਨਹੀਂ ਕੀ ਕੁਝ ਬੋਲ ਕੇ ਚਲੇ ਗਏ। ਨਾਲੇ ਜਦੋਂ ਮੈਂ ਕੁਝ ਗਲਤ ਕੀਤਾ ਹੀ ਨਹੀਂ, ਬੰਦੇ ਨੂੰ ਉਲਟੀ ਬਿਮਾਰ ਹੋਣ ਕਰਕੇ ਵੀ ਆ ਸਕਦੀ ਆ। ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਕੁਝ ਚੱਲੀ ਜਾਂਦਾ। ਅਨਮੋਲ, ਛੱਡੋ ਬਾਂਹ ਮੇਰੀ, ਟੋਨੀ ਆ ਜਾਊਗਾ।
ਓਏ ਆਉਂਦਾ ਤਾਂ ਅਜੇ, ਮੈਨੂੰ ਰਾਤ ਵਾਲੀ ਗੱਲ ਦੱਸ, ਉਲਟੀਆਂ ਵਾਲੀ ਕੀ ਰਾਜ ਹੈ?
ਅਨਮੋਲ, ਬਾਂਹ ਛੱਡੋ ਮੇਰੀ, ਦੱਸਦੀ ਆ। ਕਿਹੜੀ ਉਲਟੀ? ਮ- ਮ- ਮੇਰੇ ਨਾ ਰਾਤ ਦਾ ਸਿਰ ਦੁਖਦਾ ਸੀਗਾ ਤੇ ਉਹਦੇ ਕਰਕੇ ਮੈਨੂੰ ਉਲਟੀ ਆ ਗਈ, ਠੰਡ ਲੱਗ ਗਈ।
ਹੂੰ, ਠੰਡ ਲੱਗੀ ਤੈਨੂੰ? ਉਹ ਜੇ ਠੰਡ ਲੱਗੀ ਹੋਵੇ ਨਾ, ਉਲਟੀਆਂ ਨਹੀਂ ਆਉਂਦੀਆਂ ਹੁੰਦੀਆਂ ਕਿਤੇ ਟੋਨੀ ਨਾਲ।
ਯਾਰ ਅਨਮੋਲ, ਛੱਡੋ ਹੱਥ ਮੇਰਾ। ਓਏ ਖੰਭਾਂ ਦੀਆਂ ਡਾਰਾਂ ਬਣਾ ਲੈਂਦੇ ਹੋ। ਸ਼ੱਕ ਵੀ ਨਾ ਕਿਸੇ ਹੱਦ ਤੱਕ ਸਹੀ ਹੁੰਦਾ।
ਤਾਂ ਫਿਰ ਸਾਡੀ ਮੰਨਦੀ ਕਿਉਂ ਨਹੀਂ, ਜਾਂਦੀ ਕਿਉਂ ਨਹੀਂ ਡਾਕਟਰ ਕੋਲੇ? ਜੇ ਤੂੰ ਇੰਨੀ ਸੱਚੀ ਹੈ ਨਾ, ਤਾਂ ਚੱਲ ਸਾਡੇ ਨਾਲ, ਉੱਥੇ ਹੀ ਪਤਾ ਲੱਗ ਜਾਏਗਾ ਕੌਣ ਝੂਠ ਬੋਲਦਾ ਹੈ।
ਕਿਉਂ, ਮੈਂ ਕਿਉਂ ਜਾਵਾਂ ਡਾਕਟਰ ਕੋਲ ਜਦੋਂ ਮੈਂ ਕੁਝ ਗਲਤ ਕੀਤੇ ਨਹੀਂ ਹੈਗਾ? ਮੈਂ ਕਿਉਂ ਉਹਦੀ ਬੇਇੱਜ਼ਤੀ ਕਰਵਾਈ ਜਾਵਾਂ?
ਹਾਂ ਹਾਂ, ਬੇਇੱਜ਼ਤੀ ਤਾਂ ਤੇਰੀ ਕੱਲੀ ਦੀ ਹੁੰਦੀ ਹੈ, ਸਾਡੀ ਤਾਂ ਇੱਜ਼ਤ ਦਾ ਕੋਈ ਸਵਾਲ ਨਹੀਂ।
ਐ।
ਅੱਛਾ, ਤੂੰ ਕਹਿੰਨੀ ਆ ਕੁਝ ਗਲਤ ਨਹੀਂ ਕੀਤਾ ਨਾ, ਫਿਰ ਆਹ ਤਾਂ ਦੱਸ ਆਹ ਕੀ ਆ? ਸੱਚ ਸੱਚ ਦੱਸ ਦੇ, ਨਹੀਂ ਗਲਾ ਘੋਟ ਕੇ ਨਾ ਨਹਿਰ 'ਚ ਰੋੜਨ ਲੱਗਿਆ ਟਾਈਮ ਨਹੀਂ ਲੱਗਣਾ ਮੈਨੂੰ। ਕੀ ਪਤਾ ਇਹ ਗੁਰਦੁਆਰੇ ਜਾਂਦੀ ਹੈ ਜਾਂ ਕਿਤੇ ਹੋਰ ਜਾਂਦੀ ਹੈ, ਪਰ ਸੋਚਣ ਵਾਲੀ ਗੱਲ ਤਾਂ ਸਾਲੀ ਇਹ ਆ ਵੀ ਪਿੰਡ 'ਚੋਂ ਤਾਂ ਇਹਨੂੰ ਕੋਈ ਬੁੜੀ ਵੀ ਨਹੀਂ ਜਾਣਦੀ ਵੀ ਜਿਹਦੇ ਕੋਲ ਬੰਦਾ ਘੰਟਾ ਅੱਧਾ ਘੰਟਾ ਖੜ ਜਾਂਦਾ। ਇਹ ਚੱਕਰ ਕੀ ਆ ਸਾਲਾ?
ਤੁਹਾਨੂੰ ਤਾਂ ਯਕੀਨ ਹੀ ਨਹੀਂ ਹੈਗਾ ਮੇਰੇ ਤੇ। ਇੱਕ ਗੁਰਦੁਆਰੇ ਤੇ ਜਾਣੀ ਆ, ਹੋਰ ਜਗ੍ਹਾ ਵੀ ਕਿਹੜੀ ਹੈ ਮੇਰੇ ਕੋਲ ਜਾਣ ਲਈ?
ਸੱਚ ਸੱਚ ਦੱਸ ਵੀ ਗੁਰਦੁਆਰੇ ਜਾਂਦੀ ਆ, ਕਿਤੇ ਹੋਰ ਤਾਂ ਨਹੀਂ?
ਇੱਕ ਤੁਹਾਨੂੰ ਹੀ ਮੇਰੇ ਤੇ ਯਕੀਨ ਸੀ, ਪਰ ਹੁਣ ਉਹ ਵੀ ਨਹੀਂ ਰਿਹਾ। ਟੋਨੀ ਦਾ ਸ਼ੱਕ ਕਰਦੇ ਹੀ ਸੀ, ਪਰ ਹੁਣ ਤੁਸੀਂ ਵੀ ਕਰਨ ਲੱਗ ਗਏ।
ਹਾਂ, ਕਰਦਾ ਤੇਰੇ ਤੇ ਸ਼ੱਕ। ਸੱਤ ਸਾਲ ਹੋ ਗਏ ਤੇਰੇ ਨਾਲ ਰਿਲੇਸ਼ਨ ਨੂੰ। ਸੱਤ ਸਾਲ ਪਤਾ ਕਿੰਨੇ ਹੁੰਦੇ ਆ? ਸੱਤ ਜਨਮਾਂ ਤੋਂ ਘੱਟ ਨਹੀਂ ਹੁੰਦੇ।
ਅਨਮੋਲ, ਫਿਰ ਮੈਂ ਕਿਹੜਾ ਊਈਂ ਤੁਰੀ ਫਿਰਦੀ ਆ? ਤੁਹਾਡੇ ਤੋਂ ਬਿਨਾਂ ਮੈਂ ਕਿਸੇ ਨਾਲ ਗਲਤ ਵੀ ਨਹੀਂ ਹੈਗੀ। ਤੁਸੀਂ ਤਾਂ ਉਹੀ ਇਲਜ਼ਾਮ ਲਾਉਣ ਲੱਗ ਜਾਂਦੇ ਹੋ। ਕਿੰਨੇ ਵਾਰੀ ਕਿਹਾ ਵੀ ਮੈਂ ਗੁਰਦੁਆਰੇ ਜਾਂਦੀ ਆ ਤੇ ਸਿੱਧਾ ਘਰੇ ਆਉਣੀ ਆ।
ਫਿਰਦੀ ਆ ਜਿਹੜਾ ਕੁਛ ਤੂੰ ਕਰਦੀ ਫਿਰਦੀ ਆ ਨਾ, ਇਹ ਸ਼ਰੇਆਮ ਸ਼ੱਕ ਕਰਨ ਵਾਲੀ ਗੱਲ ਐ। ਦਿਨੇ ਤਾਂ ਤੇਰੇ ਵਰਗੀ ਕਿਸੇ ਹੋਰ ਦੇ ਮੋਟਰਸਾਈਕਲ ਤੇ ਹੁੰਦੀ ਆ ਤੇ ਰਾਤ ਨੂੰ ਬਿਸਤਰਾ ਕਿਸੇ ਹੋਰ ਦਾ ਹੁੰਦਾ।
ਬਸ ਕਰ ਅਨਮੋਲ, ਬਸ ਕਰ। ਸੱਤ ਸਾਲ ਦੇ ਪਿਆਰ ਨੂੰ ਦਾਗੀ ਕਹੀ ਜਾਣਾ, ਚਿੱਕੜ ਉਛਾਲ ਰਿਹਾ ਤੂੰ ਮੇਰੇ ਤੇ।
ਤੈਨੂੰ ਮੇਰੇ ਤੇ ਜਮਾਂ ਯਕੀਨ ਨਹੀਂ ਰਿਹਾ, ਜਿੰਨਾ ਮਰਜ਼ੀ ਸੱਚ ਬੋਲਾਂ ਮੈਂ ਤੈਨੂੰ।
ਹਾਂ, ਉਛਾਲ ਰਿਹਾ, ਤੇਰੀ ਆਹ ਕਰਤੂਤ ਹੀ ਬਿਆਨ ਕਰਦੀ ਐ ਤੂੰ ਗੁਰਦੁਆਰੇ ਜਾਨੀ ਐ ਕਿ ਕਿਸੇ ਨਾਲ ਹੋਰ ਖੇ ਖਾਨੀ ਐ।
ਅਨਮੋਲ, ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੁਸੀਂ ਮੇਰੇ ਤੇ ਸ਼ੱਕ ਕਰੋਗੇ। ਕੀ ਕੁਛ ਬੋਲੀ ਜਾਂਦੇ ਹੋ ਤੁਸੀਂ, ਖੇ ਖਾਂਦੀ ਫਿਰਦੇ ਨਾ ਕੁਛ ਹੋਰ। ਮੈਨੂੰ ਲੋੜ ਨਹੀਂ ਕਿਸੇ ਦੀ ਤੁਹਾਡੇ ਤੋਂ ਬਿਨਾਂ। ਮੈਂ ਤਾਂ ਤੁਹਾਡੇ ਹੁੰਦੇ ਟੋਨੀ ਨੂੰ ਨਹੀਂ ਆਪਦੇ ਵੱਲ ਝਾਕਣ ਦਿੰਦੀ।
ਉਹ ਤੈਨੂੰ ਪਿਆਰ ਕੀਤਾ, ਕੋਈ ਮਜ਼ਾਕ ਨਹੀਂ। ਨਾਲੇ ਸ਼ੱਕ ਕਰਨਾ ਤਾਂ ਮੇਰਾ ਬਣਦਾ ਹੈ। ਨਾਲੇ ਤੈਨੂੰ ਪਿੰਡ 'ਚ ਕੌਣ ਜਾਣਦਾ ਜਿਹਦੇ ਕੋਲ ਤੂੰ ਘੰਟਾ ਦੋ ਘੰਟੇ ਬਹਿਨੀ ਐ? ਮੈਨੂੰ ਤਾਂ ਨਹੀਂ ਲੱਗਦਾ ਉਹ ਕਿ ਤੈਨੂੰ ਪਿੰਡ 'ਚ ਜਾਣਦਾ ਉਹ। ਨਾਲੇ ਆ ਜਿਹੜੀ ਟੋਨੀ ਵਾਲੀ ਗੱਲ ਕਰਦੀ ਐ ਨਾ, ਇਹ ਵੀ ਮੈਨੂੰ ਸਾਰਾ ਪਤਾ ਹੀ ਐ ਵੀ ਤੂੰ ਕੀ ਕਰਦੀ ਫਿਰਦੀ ਐ।
ਘੰਟਾ ਦੋ ਘੰਟੇ ਮੈਂ ਕਿਸੇ ਕੋਲ ਨਹੀਂ ਖੜਦੀ ਹੈਗੀ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ ਤੇ ਹੁਣ ਵੀ ਉਹੀ ਦੱਸ ਰਹੀ ਹਾਂ। ਉਹ ਇੱਕ ਆਂਟੀ ਨੇ, ਉਹਨਾਂ ਕੋਲ ਖੜ ਜਾਂਦੀ ਹਾਂ ਮੈਂ, ਫਿਰ ਉਹ ਗੱਲੇ ਲਾ ਲੈਂਦੇ ਨੇ ਮੈਨੂੰ, ਤਾਂ ਟਾਈਮ ਲੱਗ ਜਾਂਦਾ। ਉਹੀ ਕੁਛ ਵੀ ਸੋਚੀ ਜਾਂਦੇ ਹੋ ਤੁਸੀਂ ਅਨਮੋਲ।
ਨਾ ਇਹੋ ਜਿਹੀ ਕਿਹੋ ਜਿਹੀ ਆਂਟੀ ਐ ਜਿਹੜੀ ਤੈਨੂੰ ਹਰ ਰੋਜ਼ ਹੀ ਰੋਕ ਲੈਂਦੀ ਐ? ਮੈਨੂੰ ਵੀ ਤਾਂ ਦੱਸ।
ਮੈਨੂੰ ਨਹੀਂ ਪਤਾ ਹੈਗਾ ਉਹਨਾਂ ਦਾ ਨਾਮ, ਮੈਂ ਕਹਤਾ ਨਾ ਰੋਜ਼ ਰੋਕ ਲੈਂਦੀ ਆ।
ਹੂੰ, ਨਾਮ ਤੈਨੂੰ ਪਤਾ ਨਹੀਂ ਤੇ ਕਹਿੰਨੀ ਆ ਰੋਜ਼ ਰੋਕ ਲੈਂਦੀ ਐ। ਉਹ ਜਦੋਂ ਤੈਨੂੰ ਉਹ ਜਾਣਦੀ ਨਹੀਂ, ਫਿਰ ਤੈਨੂੰ ਰੋਕਦੀ ਕਿਹੜੀ ਗੱਲੋਂ ਆ ਉਹ?
ਲੈ, ਜ਼ਰੂਰੀ ਤਾਂ ਨਹੀਂ ਹੈਗਾ ਵੀ ਜੇ ਮੈਂ ਉਹਨਾਂ ਦਾ ਨਾਮ ਨਹੀਂ ਜਾਣਦੀ ਤਾਂ ਸਾਡੇ 'ਚ ਕੋਈ ਗੱਲਾਂ ਨਹੀਂ ਹੁੰਦੀਆਂ। ਨ- ਨਾਲੇ ਉਹ ਤਾਂ ਮੈਨੂੰ ਐਂ ਪੁੱਛਦੇ ਸੀ ਵੀ ਐਸ਼ ਕਿੱਥੇ ਹੁੰਦੀ ਆ, ਕਿੱਥੇ ਪੜ੍ਹਦੀ ਆ ਹੁਣ, ਉਹਦੇ ਬਾਰੇ ਗੱਲਾਂ ਕਰਦੇ ਸੀ।
ਰੋਜ਼ ਤੈਨੂੰ ਆਹੀ ਗੱਲਾਂ ਪੁੱਛਦੀ ਆ ਉਹ? ਮੈਂ ਤਾਂ ਨਹੀਂ ਮੰਨਦਾ ਵੀ ਰੋਜ਼ ਆਹੀ ਗੱਲਾਂ ਹੁੰਦੀਆਂ ਹੋਣ ਤੁਹਾਡੇ 'ਚ।
ਅਨਮੋਲ, ਜਨਾਨੀ ਦੀਆਂ ਸੌ ਗੱਲਾਂ ਹੁੰਦੀਆਂ, ਤੁਹਾਨੂੰ ਹਰ ਇੱਕ ਗੱਲ ਦੱਸਣੀ ਜ਼ਰੂਰੀ ਨਹੀਂ ਹੈਗੀ। ਤੁਹਾਨੂੰ ਮੈਂ
ਚੱਲ ਤੇਰੀ ਮੰਨ ਲੈਣਾ ਵੀ ਜਨਾਨੀਆਂ ਦੀਆਂ ਸੌ ਗੱਲਾਂ, ਨਾਲੇ ਤੂੰ ਕਹਿੰਦੀ ਮੈਂ ਜਾਣਦੀ ਨਹੀਂ, ਉਹਦਾ ਮੈਨੂੰ ਨਾਮ ਨਹੀਂ ਪਤਾ, ਉਹ ਫਿਰ ਖੜਦੀ ਕਿਉਂ ਆ ਤੂੰ ਉੱਥੇ? ਇਸ ਗੱਲ ਦਾ ਜਵਾਬ ਦੇ ਦੇ ਮੈਨੂੰ।
ਅਨਮੋਲ, ਆਪਣੇ ਪਿੰਡ ਦੀ ਔਰਤ ਆ ਉਹ, ਜੇ ਉਹਦੇ ਕੋਲ ਮੈਂ ਖੜੂੰਗੀ ਨਹੀਂ, ਅਗਲੀ ਸੌ ਸੌ ਮਿਹਣੇ ਮਾਰੂਗੀ ਵੀ ਉਹਨਾਂ ਦੀ ਬਹੂ ਇਹੋ ਜਿਹੀ ਆ। ਮੈਂ ਤਾਂ ਤਾਂ ਉਹਦੇ ਕੋਲ ਖੜ ਕੇ ਗੱਲਾਂ ਕਰਨ ਲੱਗ ਜਾਂਦੀ ਆ। ਨਾਲੇ ਉਹ- ਉਹਦੀ ਨਾ ਉਹ- ਉਹਦੀ ਆਪਦੀ ਨੂੰਹ ਨਾਲ ਨਹੀਂ ਬਣਦੀ ਹੈਗੀ।
ਹੂੰ, ਆਪਣੇ ਪਿੰਡ 'ਚ ਤਾਂ ਬਾਹਲੀਆਂ ਜਨਾਨੀਆਂ, ਆਪਣੇ ਗਵਾਂਢ 'ਚ ਵੀ ਐ, ਇੱਧਰ ਵੀ ਐ ਤੇ ਉੱਧਰ ਵੀ ਐ। ਮੈਂ ਤਾਂ ਕਦੇ ਦੇਖਿਆ ਨਹੀਂ ਤੈਨੂੰ ਉਹਨਾਂ ਦੇ ਜਾਂਦੇ। ਜਦੋਂ ਗੁਰਦੁਆਰੇ ਜਾਂਦੀ ਐ ਤੂੰ ਉਦੋਂ ਹੀ ਖੜਦੀ ਐ ਕਿਸੇ ਕੋਲੇ।
ਅਨਮੋਲ, ਆਪਣੇ ਆਸ ਗੁਆਂਢ ਦਾ ਤਾਂ ਤੁਹਾਨੂੰ ਪਤਾ ਹੀ ਆ, ਕੋਈ ਨਹੀਂ ਹੈਗਾ ਵਰਤਣ ਵਾਲਾ, ਨਾ ਹੀ ਕੋਈ ਚੱਜ ਦੇ ਮੂੰਹ ਨਾਲ ਬੁਲਾਉਂਦੀ ਆ। ਫਿਰ ਕੀ ਹੋ ਗਿਆ ਜੇ ਮੇਰੀ ਕਿਸੇ ਇੱਕ ਨਾਲ ਬਣਨ ਲੱਗ ਗਈ ਵਧੀਆ?
ਉਹ ਬਸ ਵਿਸ਼ਾਲੀ, ਮੈਨੂੰ ਝੂਠ ਨਾ ਬੋਲ। ਅੱਜ ਤਾਂ ਝੂਠ ਬੋਲ ਲਿਆ, ਐਦੂ ਮੁੜ ਕੇ ਜੇ ਮੈਨੂੰ ਝੂਠ ਬੋਲੇ ਨਾ, ਮੈਂ ਬਰਦਾਸ਼ਤ ਨਹੀਂ ਕਰਨਾ। ਤੈਨੂੰ ਇੱਕ ਵਾਰੀ ਕਹਿਤਾ, ਸੁਣ ਗਿਆ ਤੈਨੂੰ?
ਅਨਮੋਲ, ਤੁਹਾਨੂੰ ਨਾ ਮੇਰੇ ਤੇ ਯਕੀਨ ਰਿਹਾ ਹੀ ਨਹੀਂ ਹੈਗਾ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਸੱਚ ਬੋਲਦੀ ਸੀ ਤੇ ਹੁਣ ਵੀ ਸੱਚ ਹੀ ਬੋਲਦੀ ਆ।
ਹਾਂ, ਯਕੀਨ ਤਾਂ ਤੇਰੇ ਤੇ ਮੈਨੂੰ ਰਿਹਾ ਹੀ ਨਹੀਂ ਰੱਤੀ ਭਰ ਵੀ।
ਬਸ ਫਿਰ ਯਕੀਨ ਹੀ ਨਹੀਂ ਰਿਹਾ, ਫਿਰ ਇਹੋ ਜਿਹੇ ਰਿਸ਼ਤੇ ਤੋਂ ਵੀ ਮੈਂ ਕੀ ਲੈਣਾ? ਕੋਈ ਲੋੜ ਨਹੀਂ ਹੈਗੀ ਰਿਸ਼ਤਾ ਨਿਭਾਉਣ ਦੀ।
ਬਕਵਾਸ ਕਰਨ ਦੀ ਲੋੜ ਨਹੀਂ, ਸੁਣ ਗਿਆ ਤੈਨੂੰ? ਕੋਠੇ ਤੋਂ ਧੱਕਾ ਦੇ ਦੂੰ ਤੇ ਸਿੱਧੀ ਥੱਲੇ ਜਾਏਂਗੀ, ਵਧੀਆ ਰਹੇਂਗੀ। ਵਗ ਜਾ ਇੱਥੋਂ। ਸਾਲੀ ਮੈਨੂੰ ਝੂਠ ਬੋਲਦੀ ਆ। ਮੈਂ ਨਾ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਹੁਣ ਤੂੰ ਦੇਖੀ ਚੱਲ ਵੀ ਤੇਰੇ ਨਾਲ ਬਣਦਾ ਕੀ ਆ।
ਐਸ਼, ਮੈਨੂੰ ਮਾਫ ਕਰ ਦੇ।
ਬਸ ਕਰ ਭਾਬੀ, ਇਹ ਜੋ ਸਭ ਕੁਝ ਤੂੰ ਕੀਤਾ ਨਾ, ਇਹ ਸਹੀ ਨਹੀਂ ਕੀਤਾ। ਸਾਡੀ ਇੱਜ਼ਤ ਦੀ ਖੇ ਉਡਾ ਕੇ ਰੱਖਤੀ, ਖੇ।
ਐਸ਼, ਮੈਂ ਤੈਨੂੰ ਕਹੀ ਤਾਂ ਜਾਂਦੀ ਹਾਂ, ਮੈਨੂੰ ਮਾਫ ਕਰ ਦੇ।
ਮੈਂ ਕੌਣ ਹੁੰਦੀ ਹਾਂ ਮਾਫ ਕਰਨ ਵਾਲੀ? ਜਦ ਵੀਰੇ ਨੂੰ ਪਤਾ ਲੱਗਿਆ ਨਾ, ਪਤਾ ਨਹੀਂ ਉਹ ਕੀ ਕੁਛ ਕਰ ਲੂਗਾ ਗੁੱਸੇ 'ਚ ਆ ਕੇ।
ਨਹੀਂ ਨਹੀਂ ਐਸ਼, ਤੂੰ ਆਪਦੇ ਵੀਰੇ ਨੂੰ ਕੁਛ ਨਾ ਦੱਸੀ। ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਹੁਣ ਕਿਸੇ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ।
ਬਸ ਕਰ ਭਾਬੀ, ਹੁਣ ਹੱਥ ਜੋੜਨ ਦਾ ਕੀ ਫਾਇਦਾ? ਨਾਲੇ ਉਸ ਦਿਨ ਤਾਂ ਤੂੰ ਬਾਹਲੀਆਂ ਸਫਾਈਆਂ ਦੇ ਰਹੀ ਸੀ, ਮੈਂ ਤਾਂ ਇਹੋ ਜਿਹਾ ਕੁਛ ਕੀਤਾ ਨਹੀਂ। ਹੁਣ ਆਹ ਰਿਪੋਰਟਾਂ ਝੂਠ ਬੋਲਦੀਆਂ ਨੇ ਜਾਂ ਤੂੰ ਝੂਠ ਬੋਲਦੀ ਐ?
ਐ- ਐਸ਼, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਤੈਨੂੰ ਕੀ ਕਹਾਂ। ਭੈਣ ਬਣ ਕੇ ਮੈਂ ਤੈਨੂੰ ਸਾਰਾ ਕੁਝ ਸੱਚ ਦੱਸ ਦੂੰ, ਪਰ ਤੂੰ ਆਪਦੇ ਵੀਰੇ ਕੋਲ ਗੱਲ ਨਾ ਕਰੀ। ਮੈਂ ਤੈਨੂੰ ਸਾਰੀ ਗੱਲ ਸੱਚ ਦੱਸੂੰਗੀ।
ਹਲੇ ਵੀ ਤੂੰ ਆਹੀ ਕਹਿੰਨੀ ਐ ਮੈਂ ਵੀਰੇ ਕੋਲੇ ਗੱਲ ਨਾ ਕਰਾਂ? ਆ ਕਰਤੂਤ ਦੇਖਣ ਤੋਂ ਬਾਅਦ ਤੂੰ ਇਹੀ ਕਹਿੰਨੀ ਐ ਮੈਂ ਗੱਲ ਨਾ ਕਰਾਂ? ਤੈਨੂੰ ਸ਼ਰਮ ਆਉਣੀ ਚਾਹੀਦੀ ਐ। ਮੈਂ ਕਿਵੇਂ ਨਾ ਗੱਲ ਕਰਾਂ? ਮੈਂ ਤਾਂ ਦੱਸਾਂਗੀ ਵੀਰੇ ਨੂੰ।
ਐਸ਼, ਮੈਂ ਨਾ ਤੈਨੂੰ ਆਪਣੀ ਛੋਟੀ ਭੈਣ ਸਮਝਿਆ। ਮੈਂ ਤੈਨੂੰ ਕਹੀ ਤਾਂ ਜਾਨੀ ਆ, ਮੈਂ ਤੈਨੂੰ ਸਾਰੀ ਗੱਲ ਦੱਸ ਦੂੰਗੀ, ਪਰ ਜੇ ਤੂੰ ਇਹ ਗੱਲ ਤੇਰੇ ਵੀਰੇ ਕੋਲ ਕਰਤੀ ਤਾਂ ਤੂੰ ਆਪ ਹੀ ਸੋਚ, ਤੇਰੇ ਵੀਰੇ ਤੇ ਮੇਰੇ ਰਿਸ਼ਤੇ 'ਚ ਕਿੰਨਾ ਫਰਕ ਪੈ ਜਾਊਗਾ। ਭੈਣ ਬਣ ਕੇ ਮੈਂ ਦੁਬਾਰਾ ਹੱਥ ਜੋੜਦੀ ਆ, ਆਪਦੇ ਵੀਰੇ ਕੋਲ ਗੱਲ ਨਾ ਕਰੀ।
ਉਹ ਬਸ ਕਰ ਭਾਬੀ, ਕਿੰਨੀ ਕੁ ਵਾਰ ਹੱਥ ਜੋੜੀ ਜਾਏਂਗੀ? ਨਾਲੇ ਮੈਂ ਤੇਰੀ ਸੁਣਾ ਹੀ ਕੀ? ਆਹ ਕਰਤੂਤ ਤੋਂ ਬਾਅਦ ਤਾਂ ਮੇਰਾ ਤਾਂ ਮੂੰਹ ਨਹੀਂ ਕਰਦਾ ਵੀ ਤੈਨੂੰ ਮੈਂ ਬੁਲਾਵਾਂ।
ਐਸ਼, ਇੱਕ ਔਰਤ ਹੀ ਔਰਤ ਦਾ ਦਰਦ ਸਮਝ ਸਕਦੀ ਆ, ਪਰ ਮੈਨੂੰ ਨਹੀਂ ਲੱਗਦਾ ਤੂੰ ਮੇਰਾ ਦਰਦ ਸਮਝੇਂਗੀ। ਮ, ਬਸ ਮੈਂ ਤੈਨੂੰ ਇੰਨਾ ਹੀ ਕਹਿਣੀ ਆ, ਜੇ ਕੋਈ ਗੱਲ ਪੁੱਛਣੀ ਆ ਤਾਂ ਪਲੀਜ਼ ਅੰਦਰ ਬੈਠ ਕੇ ਪੁੱਛ ਲਾ। ਲੋਕਾਂ ਨੂੰ ਨਾ ਮਾੜੀ ਜਿਹੀ ਗੱਲ ਚਾਹੀਦੀ ਹੁੰਦੀ ਆ, ਦੋ ਗੱਲਾਂ ਉਹਨਾਂ ਨੇ ਕੋਲੋਂ ਲਾ ਕੇ ਸਾਰੇ ਪਿੰਡ 'ਚ ਮੇਰੀ ਬਦਨਾਮੀ ਕਰ ਦੇਣੀ ਆ। ਤੂੰ ਆ ਜਾ ਮੈਥੋਂ, ਅੰਦਰ ਬੈਠ ਕੇ ਪੁੱਛ ਲੈ ਜੋ ਪੁੱਛਣਾ। ਐਸ਼, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਵੀ ਤੂੰ ਮੇਰਾ ਦੁੱਖ ਸਮਝੇਂਗੀ ਨਹੀਂ। ਮੈਂ ਤਾਂ ਤੈਨੂੰ ਹਮੇਸ਼ਾ ਹੀ ਛੋਟੀ ਭੈਣ ਮੰਨਿਆ, ਘੱਟੋ ਘੱਟ ਹੋਰ ਨਹੀਂ ਤਾਂ ਕੋਈ ਤੂੰ ਹੀ ਮੇਰਾ ਦਰਦ ਸਮਝ ਲਾ।
ਵਾਹ ਭਾਬੀ, ਦੁੱਖ? ਅਸੀਂ ਤਾਂ ਨਹੀਂ ਤੈਨੂੰ ਦੁੱਖ ਦਿੱਤਾ ਕੋਈ। ਨਾਲੇ ਰਹੀ ਗੱਲ, ਮੈਂ ਤਾਂ ਸੋਚਿਆ ਸੀਗਾ ਮੇਰੀ ਮਾਂ ਨਹੀਂ ਹੈਗੀ, ਸਾਰੇ ਘਰ ਦੀ ਜ਼ਿੰਮੇਵਾਰੀ ਤੂੰ ਚੱਕੇਂਗੀ, ਪਰ ਕਿੱਥੇ।
ਐਸ਼, ਆ ਤੂੰ ਕਿਵੇਂ ਦੀਆਂ ਗੱਲਾਂ ਕਰੀ ਜਾਨੀ ਆ? ਹੁਣ ਤੱਕ ਮੈਂ ਹੀ ਸਾਰੀ ਜ਼ਿੰਮੇਵਾਰੀ ਸੰਭਾਲਦੀ ਆਈ ਆ, ਤੇ ਅੱਗੇ ਵੀ ਸੰਭਾਲ ਲੂੰਗੀ, ਪਰ ਤੂੰ ਮੇਰੇ ਤੇ ਇੱਕ ਵਾਰੀ ਭਰੋਸਾ ਤਾਂ ਰੱਖ।
ਬਸ ਕਰ ਭਾਬੀ, ਕਿੰਨਾ ਕੁ ਭਰੋਸਾ ਕਰਾਂ ਮੈਂ ਤੇਰੇ ਤੇ? ਤੈਨੂੰ ਲੱਗਦਾ ਹੁਣ ਵੀਰਾ ਤੈਨੂੰ ਘਰੇ ਰੱਖੇਗਾ? ਆਹ ਕੁਛ ਹੋਣ ਤੋਂ ਬਾਅਦ ਵੀਰਾ ਤੈਨੂੰ ਘਰੇ ਨਹੀਂ ਰੱਖਣ ਵਾਲਾ।
ਨ- ਨਹੀਂ ਨਹੀਂ ਐਸ਼, ਤੂੰ ਪਲੀਜ਼ ਕੋਈ ਗੱਲ ਨਾ ਕਰੀ ਤੇਰੇ ਵੀਰੇ ਕੋਲ। ਮੈਂ ਕਹੀ ਤਾਂ ਜਾਂਦੀ ਹਾਂ, ਮੈਨੂੰ ਮਾਫ ਕਰ ਦੇ।
ਭਾਬੀ, ਮੇਰੀ ਸੁਣ ਲੈ ਗੱਲ, ਅਬ ਵਾਰੀ-ਵਾਰੀ ਨਾ ਹੱਥ ਜੋੜਨ ਵਾਲੇ ਖੇਖਣ ਜਿਹੇ ਨਾ ਕਰ ਮੇਰੇ ਮੂਹਰੇ। ਵੈਸੇ ਵੀ ਤੂੰ ਛੱਡਿਆ ਹੀ ਕੀ ਹੈ, ਮੇਰੇ ਭਰਾ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ।
ਨਹੀਂ ਐਸ਼, ਮੈਂ ਤੇਰੇ ਭਰਾ ਦੀ ਕੀ ਜ਼ਿੰਦਗੀ ਖਰਾਬ ਕੀਤੀ ਆ? ਮੈਂ ਕਿਹੜਾ ਘਰ ਛੱਡ ਕੇ ਗਈ ਆ? ਨਾਲੇ ਜਿਵੇਂ ਤੂੰ ਕਹੇਂਗੀ ਨਾ, ਮੈਂ ਉਵੇਂ ਕਰੂੰਗੀ।
ਮੈਂ ਕੀ ਕਹਿਣਾ? ਨਾਲੇ ਭਾਬੀ, ਮੈਂ ਹੁੰਨੀ ਵੀ ਕੌਣ ਆ ਤੈਨੂੰ ਕੁਝ ਕਹਿਣ ਵਾਲੀ? ਸਵਾਦ ਤਾਂ ਤਾਂ ਸੀ ਨਾ ਜੇ ਤੂੰ ਆਹ ਸਭ ਕੁਝ ਕਹਿਣ ਦਾ ਮੌਕਾ ਨਾ ਦਿੰਦੀ।
ਐਸ਼, ਮੈਂ ਮੰਨਦੀ ਆ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਪਰ
ਪਰ ਕੀ ਭਾਬੀ? ਵੱਡੀ ਨਹੀਂ, ਬਹੁਤ ਵੱਡੀ ਗਲਤੀ ਹੋਈ ਹੈ। ਨਾਲੇ ਮੈਂ ਕਿੱਦਾਂ ਮੰਨ ਲਾਂ ਵੀ ਇਹ ਸਭ ਝੂਠ ਹੈ?
ਐਸ਼, ਮੈਂ ਕਹੀ ਤਾਂ ਜਾਂਦੀ ਹਾਂ ਤੈਨੂੰ ਵੀ ਮੈਂ ਸਾਰਾ ਕੁਝ ਠੀਕ ਕਰ ਦੂੰਗੀ। ਪਲੀਜ਼ ਮੈਨੂੰ ਥੋੜਾ ਟਾਈਮ ਤਾਂ ਦੇ। ਬ ਆ ਤੂੰ ਕਿ ਮੇਰੇ ਕੋਲ ਗੱਲ ਨਾ ਕਰੀ।
ਉਹ ਬਸ ਕਰ ਭਾਬੀ, ਇੰਨਾ ਕੁਝ ਹੋ ਗਿਆ, ਹਲੇ ਤੂੰ ਕਹਿੰਦੀ ਹੈ ਵੀਰੇ ਕੋਲੇ ਗੱਲ ਨਾ ਕਰਾਂ। ਨਾਲੇ ਕੀ ਠੀਕ ਕਰ ਦੇਂਗੀ ਤੂੰ? ਭਾਬੀ, ਆ ਗਲਤੀ ਨਹੀਂ, ਗੁਨਾਹ ਹੈ।
ਐਸ਼, ਤੂੰ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਤਾਂ ਕਰ। ਮੈਂ ਤੈਨੂੰ ਕਦੋਂ ਦੀ ਸਮਝਾਉਣ ਲੱਗੀ ਆ, ਤੂੰ ਸਮਝ ਨਹੀਂ ਰਹੀ ਹੈ ਮੇਰੀ ਗੱਲ ਨੂੰ।
ਭਾਬੀ, ਮੈਂ ਤਾਂ ਚੰਗੀ ਤਰ੍ਹਾਂ ਸਮਝਣੀ ਆ, ਪਰ ਤੂੰ ਨਹੀਂ ਸਮਝਣੀ। ਨਾਲੇ ਹੱਥ ਬੰਨੇ ਭਾਬੀ, ਮੈਂ ਤਾਂ ਇਹ ਸੋਚ ਕੇ ਹੈਰਾਨ ਆ, ਇੱਕ ਮਹੀਨਾ ਹਲੇ ਵਿਆਹ ਨੂੰ ਹੋਇਆ, ਤਿੰਨ ਮਹੀਨੇ ਦੀ ਤਾਂ ਤੂੰ ਪਹਿਲੇ ਹੀ ਪ੍ਰੈਗਨੈਂਟ ਹੈ। ਕੀ ਸੁਣਾ, ਹਲੇ ਬਚਿਆ ਹੀ ਕੀ ਹੈ ਸੁਣਨ ਨੂੰ?
ਆ ਗਏ ਜੀ ਤੁਸੀਂ? ਮੈਂ ਚਾਹ ਬਣਾਵਾਂ?
ਸਾਲੀ ਚਾਹ ਦੀ, ਐਡੀ ਵੱਡੀ ਕਰਤੂਤ ਕਰਕੇ ਹਜੇ ਚਾਹ ਪੁੱਛਦੀ ਐ?
ਕੀ ਕੀ ਹੋ ਗਿਆ ਟੋਨੀ? ਮੈਂ ਕੀ ਕੀਤਾ? ਐਂ ਗੁੱਸੇ 'ਚ ਕਿਉਂ ਬੋਲਦੇ ਹੋ?
ਹਜੇ ਕੁਛ ਕੀਤਾ ਨਹੀਂ। ਆ ਕੀ ਐ? ਤੈਨੂੰ ਪਤਾ ਹੈ, ਤੂੰ ਪ੍ਰੈਗਨੈਂਟ ਐ?
ਨਹੀਂ ਟੋਨੀ, ਮੈਂ ਤੁਹਾਨੂੰ ਸ- ਸ- ਸਾ- ਸਾਰੀ ਗੱਲ ਦੱਸਦੀ ਆ।
ਕੀ ਦੱਸਦੀ ਐ ਤੂੰ ਮੈਨੂੰ?
ਟੋਨੀ, ਛੱਡੋ ਮੈਨੂੰ, ਪੀੜ ਹੁੰਦੀ ਆ।
ਪੀੜ ਹੁੰਦੀ ਐ? ਕੁੱਤੀ ਜਹਾਨ ਦੀ ਐ, ਜਿਹੜੀ ਸਾਨੂੰ ਪੀੜ ਦਿੱਤੀ ਐ ਉਹਦਾ ਕੀ ਕਰੀਏ?
ਟੋਨੀ, ਮੈਂ ਗਲਤ ਨਹੀਂ ਹੈਗੀ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ, ਇੱਕ ਵਾਰ ਛੱਡੋ ਤਾਂ ਸਹੀ।
ਬਗਾਨੇ ਮਰਦ ਨਾਲ ਖੇ ਖਾ ਕੇ ਤੂੰ ਪ੍ਰੈਗਨੈਂਟ ਹੋ ਗਈ, ਹਜੇ ਤੂੰ ਗਲਤ ਨਹੀਂ?
ਜੀ ਮੇਰੀ ਗੱਲ ਤਾਂ ਸੁਣ ਲਓ, ਮੇਰਾ ਉਹ ਮਤਲਬ ਨਹੀਂ ਸੀ, ਮੇਰਾ ਮਤਲਬ ਸੀ, ਛੱਡ ਤਾਂ ਦੋ।
ਬਸ ਕਰ ਵਿਸ਼ਾਲੀ, ਨਾਲੇ ਹੁਣ ਸੁਣਨ ਨੂੰ ਕੀ ਰਹਿ ਗਿਆ? ਥਾਂ ਥਾਂ ਤੇ ਤੂੰ ਝੂਠ ਬੋਲਦੀ ਐ।
ਨ- ਨਹੀਂ ਜੀ, ਮੇਰੀ ਗੱਲ ਤਾਂ ਸੁਣ ਲਓ ਇੱਕ ਵਾਰ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ।
ਹੁਣ ਸੁਣਨ ਨੂੰ ਰਹਿ ਵੀ ਕੀ ਗਿਆ ਵਿਸ਼ਾਲੀ? ਤੇ ਨਾਲੇ ਰਿਸ਼ਤੇਦਾਰਾਂ ਨੂੰ ਕੀ ਮੂੰਹ ਦਿਖਾਵਾਂ ਮੈਂ?
ਟੋਨੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਮੰਨਦੀ ਆ।
ਗਲਤੀ? ਆ ਗਲਤੀ ਨਹੀਂ ਸੀ ਹਰਾਮਜ਼ਾਦੀਏ, ਬਦਨਾਮੀ ਦਾ ਕਲੰਕ ਲਵਾਤਾ ਤੂੰ ਮੇਰੇ ਤੇ।
ਜੀ ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ, ਬਸ ਆਹ ਲਾਸਟ ਗਲਤੀ ਸੀ ਮੇਰੀ।
ਮਾਫ? ਮਾਫੀ ਕਿਸ ਗੱਲ ਦੀ? ਇੱਕ ਮਹੀਨੇ ਤੋਂ ਮੇਰੇ ਅੱਖਾਂ 'ਚ ਧੂੜ ਪਾਉਂਦੀ ਰਹੀ ਸਾਲੀਏ, ਇਹ ਗੱਲ ਦੀ ਮਾਫੀ?
ਟੋਨੀ, ਮੈਂ ਅੱਗੇ ਤੋਂ ਕੋਈ ਗਲਤੀ ਨਹੀਂ ਕਰਦੀ, ਬਸ ਇਸ ਵਾਰ ਮਾਫ ਕਰ ਦਿਓ ਮੈਨੂੰ।
ਗੁਰਦੁਆਰੇ ਦੇ ਨਾਮ ਤੇ ਸਾਲੀਏ ਝੂਠ ਬੋਲਦੀ ਰਹੀ, ਹਜੇ ਮੈਨੂੰ ਕਹਿੰਦੀ ਮਾਫ ਕਰ ਦੇ।
ਟੋਨੀ, ਮੈਨੂੰ ਮਾਫ ਕਰ ਦਿਓ, ਮੈਂ ਮੰਨਦੀ ਹਾਂ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਅੱਜ ਤੋਂ ਬਾਅਦ ਕਦੇ ਕੋਈ ਗਲਤੀ ਨਹੀਂ ਹੁੰਦੀ ਹੈਗੀ। ਇੱਕ ਵਾਰੀ ਮਾਫ ਤਾਂ ਕਰੋ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦੂੰਗੀ।
ਗੰਦੀਏ ਜਨਾਨੀਏ, ਖੇ ਖਾਂਦੀ ਰਹੀ ਤੇ ਹਜੇ ਤੈਨੂੰ ਮਾਫ ਕਰਦਾ ਮੈਂ? ਸਾਲੀ ਕਿਸੇ ਥਾਂ ਦੀ।
ਮੈਨੂੰ ਲੱਗਦਾ ਐਸ਼ ਨੇ ਸਾਰਾ ਕੁਝ ਦੱਸਤਾ ਇਹਨਾਂ ਨੂੰ। ਐਸ਼ ਨੇ ਰਿਪੋਰਟਾਂ ਦਿਖਾਈਆਂ ਹੋਣਗੀਆਂ। ਕੀ ਮਿਲ ਗਿਆ ਉਹਨੂੰ ਮੇਰੇ ਘਰ ਉਜਾੜ ਕੇ? ਅਨ- ਅਨਮੋਲ, ਆ ਕੀ ਕਰਦੇ ਹੋ? ਛੱਡੋ ਮੇਰੀ ਬਾਂਹ।
ਕਮਜਾਤੇ, ਪ੍ਰੈਗਨੈਂਟ ਹੋ ਕੇ ਹਜੇ ਮੈਨੂੰ ਪੁੱਛਦੀ ਐ ਵੀ ਆਹ ਕੀ ਕਰਦੇ ਹੋ?
ਨਹੀਂ ਨਹੀਂ ਅਨਮੋਲ, ਮੈਂ ਤੁਹਾਨੂੰ ਦੱਸਣਾ ਹੀ ਸੀ।
ਕੀ ਦੱਸਣਾ ਸੀ? ਬੋਲ, ਕੀ ਦੱਸਣਾ ਸੀ ਮੈਨੂੰ?
ਅਨਮੋਲ, ਐਵੇਂ ਦਾ ਕੁਝ ਨਹੀਂ ਤੁਸੀਂ।
ਹਾਂ, ਐਵੇਂ ਦਾ ਤਾਂ ਕੁਛ ਨਹੀਂ। ਆ ਡਾਕਟਰੀ ਰਿਪੋਰਟ ਤਾਂ ਝੂਠ ਬੋਲਦੀ ਐ ਨਾ, ਐਸ਼ ਨੇ ਮੈਨੂੰ ਸਾਰਾ ਕੁਝ ਦੱਸਤਾ।
ਨ- ਨਹੀਂ ਅਨਮੋਲ, ਐਵੇਂ ਦਾ ਕੁਝ ਨਹੀਂ ਹੈਗਾ, ਮੈਂ ਕੋਈ ਗਲਤੀ ਨਹੀਂ ਕੀਤੀ ਹੈਗੀ।
ਗਲਤੀ ਨਹੀਂ ਕੀਤੀ, ਹਜੇ ਵੀ ਸਾਲੀ ਝੂਠ ਬੋਲਣੋਂ ਨਹੀਂ ਹਟਦੀ। ਉਹ ਗੁਰਦੁਆਰੇ ਦੇ ਨਾਮ ਤੇ ਤੂੰ ਖੇ ਖਾਂਦੀ ਸੀ, ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ। ਬੋਲ, ਕਿਹਦਾ ਜਵਾਕ ਚੱਕੀ ਫਿਰਦੀ ਆਂ ਅੰਦਰ?
ਨਹੀਂ ਅਨਮੋਲ। ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ ਅਨਮੋਲ, ਜਿਵੇਂ ਤੁਸੀਂ ਸਮਝ ਰਹੇ ਹੋ।
ਤੂੰ ਤਾਂ ਕਹਿੰਦੀ ਸਾਲੀਏ ਵੀ ਟੋਨੀ ਨਾਲ ਰਿਲੇਸ਼ਨ ਨਹੀਂ ਬਣਾਇਆ, ਸਹੁੰ ਖਾਂਦੀ ਸੀ, ਤੇ ਫਿਰ ਆਹ ਕੀ ਹੈ?
ਅਨਮੋਲ, ਮੈਂ ਅੱਜ ਵੀ ਇਹੀ ਕਹਿਣੀ ਆ ਵੀ ਮੈਂ ਟੋਨੀ ਨਾਲ ਰਿਲੇਸ਼ਨ ਨਹੀਂ ਬਣਾਇਆ।
ਅੱਛਾ, ਜੇ ਟੋਨੀ ਨਾਲ ਰਿਲੇਸ਼ਨ ਨਹੀਂ ਬਣਾਇਆ ਤਾਂ ਗੰਦਾ ਖੂਨ ਕਿਹਦਾ ਚੱਕੀ ਫਿਰਦੀ ਐ ਕੁੱਤੀਏ?
ਅਨਮੋਲ, ਮੈਂ ਇਹ ਗੱਲ ਦਾ ਜਵਾਬ ਨਹੀਂ ਦੇ ਸਕਦੀ ਤੁਹਾਨੂੰ।
ਹਾਂ, ਹੁਣ ਕਿੱਥੇ ਜਵਾਬ ਦੇਂਗੀ? ਗੱਲ ਤਾਂ ਮੈਨੂੰ ਹੁਣ ਖਾਨੇ ਪਈ ਆ। ਉਹ ਗੁਰਦੁਆਰੇ ਵੀ ਤੂੰ ਝੂਠ ਬੋਲ ਕੇ ਜਾਂਦੀ ਸੀ। ਮੇਰੀ ਝੋਲੀ ਕੀ ਕੁਛ ਪਾਇਆ ਤੂੰ?
ਨਹੀਂ ਅਨ ਅਨਮੋਲ, ਮੈਂ ਅੱਜ ਵੀ ਤੇਰੀ ਆ, ਮੈਂ ਤੇਰੇ ਨਾਲ ਕੀਤਾ ਕੋਈ ਵਾਅਦਾ ਨਹੀਂ ਤੋੜਿਆ।
ਕੀ ਮੇਰੀਆਂ?
ਮੈਂ ਕੋਈ ਗਲਤੀ ਨਹੀਂ ਕੀਤੀ ਅਨਮੋਲ, ਮੈਨੂੰ ਮਾਫ ਕਰ ਦਿਓ।
ਉਹ ਮਾਫੀ ਤਾਂ ਤੈਨੂੰ ਤਾਂ ਦੇਵਾਂ ਜੇ ਤੂੰ ਅਣਜਾਣੇ 'ਚ ਗਲਤੀ ਕੀਤੀ ਹੋਵੇ। ਉਹ ਇਹ ਤਾਂ ਤੂੰ ਜਾਣਬੁੱਝ ਕੇ ਗਲਤੀ ਕੀਤੀ ਐ।
ਅਨਮੋਲ, ਤੁਸੀਂ ਤਾਂ ਅਣਜਾਣੇ ਚ ਪਤਾ ਨਹੀਂ ਕੀ ਕੁਝ ਬੋਲੀ ਜਾਂਦੇ ਹੋ, ਪਰ ਤੁਸੀਂ ਇਹ ਨਹੀਂ ਜਾਣਨਾ ਚਾਹੁੰਦੇ ਵੀ ਇਹ ਗਲਤ ਕਰਨ ਪਿੱਛੇ ਮੇਰੀ ਕਿੱਡੀ ਵੱਡੀ ਮਜਬੂਰੀ ਸੀ।
ਹੂੰ ਮਜਬੂਰੀ? ਉਹ ਇਹੋ ਜੀ ਕਿਹੋ ਜੀ ਮਜਬੂਰੀ ਸੀ ਤੇਰੀ, ਮੈਨੂੰ ਵੀ ਦੱਸ ਦੇ। ਉਹ ਕਿਸੇ ਗੈਰ ਨਾਲ ਹਮਬਿਸਤਰ ਹੋਈ ਤੂੰ, ਮੈਨੂੰ ਛੱਡ ਚੱਲ, ਮੇਰੇ ਭਰਾ ਨਾਲ ਵੀ ਧੋਖਾ ਕੀਤਾ ਤੂੰ।
ਅਨਮੋਲ, ਪਲੀਜ਼ ਸ਼ਾਂਤ ਹੋ ਜਾ, ਮੈਂ ਤੈਨੂੰ ਕਹੀ ਜਾਂਦੀ ਮੈਨੂੰ ਮਾਫ ਕਰ ਦੇ।
ਤੂੰ ਬਹੁਤ ਪਲੈਨਿੰਗਾਂ ਬਣਾਉਂਦੀ ਸੀ ਨਾ, ਉਹ ਤੂੰ ਦੋ ਮਰਦਾਂ ਨੂੰ ਛੱਡ ਕੇ ਕਿਸੇ ਗੈਰ ਮਰਦ ਨਾਲ ਰੰਗ ਰਲੀਆਂ ਬਣਾਉਂਦੀ ਫਿਰਦੀ ਆ ਤੂੰ।
ਅਨਮੋਲ, ਤੂੰ ਹੀ ਕਿਹਾ ਸੀ ਨਾ ਵੀ ਟੋਨੀ ਨਾਲ ਰਿਲੇਸ਼ਨ ਨਹੀਂ ਬਣਾਉਣਾ।
ਹਾਂ ਕਿਹਾ ਸੀ, ਮੈਂ ਇਹ ਕਿਹਾ ਸੀ ਵੀ ਟੋਨੀ ਨਾਲ ਰਿਲੇਸ਼ਨ ਨਹੀਂ ਬਣਾਉਣਾ ਤੂੰ ਉਹ, ਪਰ ਤੂੰ ਤਾਂ ਕਿਤੇ ਹੋਰ ਹੀ ਰਿਲੇਸ਼ਨ ਬਣਾਉਂਦੀ ਫਿਰਦੀ ਆ।
ਅਨਮੋਲ, ਬਸ ਕਰ, ਬਸ ਕਰ, ਬਹੁਤ ਹੋ ਗਿਆ। ਮੈਂ ਇਸ ਗੱਲ ਦਾ ਜਵਾਬ ਤੈਨੂੰ ਨਹੀਂ ਦੇ ਸਕਦੀ।
ਹਾਂ।
ਬਸ ਇਹ ਕਹਿਣੇ ਮੈਨੂੰ ਮਾਫ ਕਰ ਦੇ।
ਹੁਣ ਤੇਰੇ ਕੋਲ ਕੋਈ ਜਵਾਬ ਨਹੀਂ। ਉਹ ਜੇ ਮੇਰੀ ਨਹੀਂ ਸੀ ਹੋਣਾ ਸੀ ਤਾਂ ਮੇਰੇ ਭਰਾ ਦੀ ਹੋ ਜਾਂਦੀ, ਕਿਸੇ ਗੈਰ ਮਰਦ ਦੀ ਹੋ ਗਈ ਤੂੰ।
ਹਾਂ, ਦੇਖ ਲਿਆ ਤੇਰਾ ਵੀ ਪਿਆਰ ਮੈਂ। ਹੁਣ ਤੈਨੂੰ ਤੇਰਾ ਭਰਾ ਲੱਗਣ ਲੱਗ ਗਿਆ ਉਹ, ਜਦੋਂ ਤੂੰ ਮੇਰੇ ਨਾਲ ਰਿਲੇਸ਼ਨ ਬਣਾਉਂਦਾ ਸੀ ਉਦੋਂ।
ਹਾਂ ਭਰਾ ਭਰਾ ਤਾਂ ਭਰਾ ਹੀ ਰਹੂ। ਹਾਂ, ਮੇਰਾ ਤੇਰੇ ਨਾਲ ਰਿਲੇਸ਼ਨ ਸੀ ਨਾ ਸੱਤ ਸਾਲ ਦਾ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਤੂੰ ਬਾਹਰ ਖੇ ਖਾਂਦੀ ਫਿਰਦੀ ਆ।
ਬਸ ਕਰ ਅਨਮੋਲ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ ਹੁਣ। ਤੂੰ ਕਹੀ ਸੀ ਇਹ ਗੱਲ ਵੀ ਟੋਨੀ ਨਾਲ ਰਿਲੇਸ਼ਨ ਨਹੀਂ ਬਣਾਉਣਾ, ਸਮਝ ਲੱਗੀ?
ਕੋਈ ਨਹੀਂ, ਮੈਨੂੰ ਉਂਗਲੀਆਂ ਕਰਕੇ ਦਿਖਾਉਣ ਦੀ ਲੋੜ ਨਹੀਂ, ਠੀਕ ਆ ਨਾ? ਹੁਣ ਮੈਂ ਦੇਖਣਾ ਵੀ ਕੀ ਕਰਨਾ। ਹੋ ਆ ਗਿਆ ਤੇਰੇ ਖਸਮ ਦਾ ਫੋਨ, ਚੱਕ ਲੋ।
ਅਨਮੋਲ, ਮੈਂ ਤੈਨੂੰ ਕੀ ਦੱਸਾਂ ਵੀ ਮੇਰੀ ਕੀ ਮਜਬੂਰੀ ਸੀ। ਜਿਹੜਾ ਆਉਂਦਾ ਮੇਰੇ ਤੇ ਰੋਅਬ ਮਾਰ ਕੇ ਚਲਾ ਜਾਂਦਾ। ਐਸ਼ ਨੂੰ ਮੈਂ ਆਪਣੀ ਛੋਟੀ ਭੈਣ ਮੰਨਿਆ ਸੀ। ਕਿੰਨਾ ਕਹਿਣ ਦੇ ਬਾਵਜੂਦ ਵੀ ਉਹਨੇ ਸਾਰਾ ਸੱਚ ਸਾਰੇ ਸਾਹਮਣੇ ਲਿਆ ਕੇ ਰੱਖਤਾ। ਜੇ ਉਹਨੇ ਆਪਦੇ ਭਰਾਵਾਂ ਦਾ ਸੋਚਣਾ ਹੀ ਸੀ ਤਾਂ ਘੱਟੋ ਘੱਟ ਮੇਰੀ ਜ਼ਿੰਦਗੀ ਤਾਂ ਨਾ ਖਰਾਬ ਕਰਦੀ।
ਵੀਰੇ, ਤੂੰ ਕੁਝ ਸੋਚਿਆ ਵੀ ਅੱਗੇ ਕਰਨਾ ਕੀ ਹੈ?
ਸੋਚਣਾ ਕੀ ਹੈ, ਇਹੀ ਤਾਂ ਸੋਚ ਵੱਡ ਵੱਡ ਖਾਈ ਜਾਂਦੀ ਹੈ ਵੀ ਮੈਂ ਲੋਕਾਂ ਨੂੰ ਕੀ ਮੂੰਹ ਵਿਖਾਊਂ।
ਵੀਰੇ, ਕੁਝ ਤਾਂ ਦਿਮਾਗ 'ਚ ਆਇਆ ਹੋਊਗਾ। ਨਾਲੇ ਵੈਸੇ ਵੀ ਆਪਾਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ?
ਇਹੀ ਸੋਚ ਤਾਂ ਵੱਡ ਵੱਡ ਖਾਈ ਜਾਂਦੀ ਹੈ ਵੀ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ।
ਵੀਰੇ, ਹਲੇ ਇੱਕ ਮਹੀਨਾ ਹੋਇਆ ਵਿਆਹ ਹੋਏ ਨੂੰ, ਨਾਲੇ ਭਾਬੀ ਤਾਂ ਵੈਸੇ ਵੀ ਤਿੰਨ ਮਹੀਨੇ ਦੀ ਪ੍ਰੈਗਨੈਂਟ ਹੈ। ਆਪਾਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਮੇਰੇ ਸਾਲੇ ਦੀ ਨੇ ਨਾ ਸਿਰ 'ਚ ਖੇਹ ਪਾਤੀ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਛੱਡੀ ਨਹੀਂ।
ਵੀਰੇ, ਮੈਂ ਤਾਂ ਸੋਚਿਆ ਸੀਗਾ ਮਾਂ ਤੋਂ ਬਾਅਦ ਇਹ ਸਾਡਾ ਘਰ ਸਾਂਭੇਗੀ, ਪਰ ਇਹਨੇ ਤਾਂ ਇਹਨੇ ਤਾਂ ਸਾਰੇ ਸੁਪਨੇ ਹੀ ਤੋੜਤੇ ਸਾਡੇ।
ਜੇ ਇਹਨੇ ਜ਼ਿੰਮੇਵਾਰੀ ਸਾਂਭਣੀ ਹੁੰਦੀ ਨਾ ਤਾਂ ਆਹ ਕੁਛ ਨਾ ਕਰਦੀ। ਮੈਨੂੰ ਤਾਂ ਸਾਲੀ ਇਹ ਸਮਝ ਨਹੀਂ ਆਉਂਦੀ ਵੀ ਇਹਨੇ ਆਹ ਕੁਛ ਕਿਉਂ ਕੀਤਾ।
ਵੀਰੇ, ਇਹਦਾ ਮਤਲਬ ਤਾਂ ਆਹੀ ਹੈ ਨਾ ਵੀ ਵਿਆਹ ਤੋਂ ਪਹਿਲਾਂ ਹੀ ਪ੍ਰੈਗਨੈਂਟ ਸੀਗੀ। ਨਾਲੇ ਇੱਕ ਮਹੀਨਾ ਤੁਹਾਡੇ ਨਾਲ ਰਿਲੇਸ਼ਨ ਨਾ ਬਣਾਉਂਦੀ ਸੋ ਇਹਨੇ ਤਾਂ ਹੀ ਖਾਈ ਸੀ।
ਹਾਂ, ਹਲੇ ਸਾਲੀ ਮੇਰੇ ਤੋਂ ਮਾਫੀ ਮੰਗਦੀ ਆ, ਆਖੇ ਅੱਗੇ ਤੋਂ ਐ ਨਹੀਂ ਕਰਦੀ।
ਵੀਰੇ, ਆਂਢ ਗੁਆਂਢ 'ਚ ਤਾਂ ਪਤਾ ਲੱਗ ਹੀ ਚੁੱਕਿਆ, ਜੇ ਰਿਸ਼ਤੇਦਾਰਾਂ 'ਚ ਪਤਾ ਲੱਗ ਗਿਆ ਤਾਂ ਆਪਾਂ ਕੀ ਕਰਾਂਗੇ?
ਮੇਰਾ ਤਾਂ ਜੀ ਕਰਦਾ ਨਾ ਇਹ ਗੰਦੀ ਜਨਾਨੀ ਨੂੰ ਘਰੋਂ ਬਾਹਰ ਕੱਢਦਾ।
ਵੀਰੇ, ਆਪਾਂ ਘਰੋਂ ਕੱਢ ਕੇ ਵੀ ਕੀ ਕਰ ਲਾਂਗੇ? ਲੋਕੀ ਤਾਂ ਇਹੀ ਕਹਿਣਗੇ ਨਾ ਵੀ ਇਹਦੇ ਕੋਲ ਆਪਣੀ ਜਨਾਨੀ ਨਹੀਂ ਸਾਂਭੀ ਗਈ।
ਲੋਕਾਂ ਦਾ ਕੀ ਹੈ, ਲੋਕ ਤਾਂ ਬੋਲੀ ਜਾਣਗੇ। ਹੁਣ ਮੈਂ ਇਹੋ ਜਿਹੀ ਗੰਦੀ ਜਨਾਨੀ ਨਾ ਆਪਦੇ ਘਰੇ ਨਹੀਂ ਰੱਖਣੀ।
ਵੀਰੇ, ਹੁਣ ਫਾਇਦਾ ਵੀ ਕੀ ਹੈ? ਜੋ ਹੋਣਾ ਸੀਗਾ ਉਹ ਤਾਂ ਹੁਣ ਹੋ ਹੀ ਗਿਆ। ਨਾਲੇ ਵੈਸੇ ਵੀ ਜੇ ਆਪਾਂ ਝੱਗਾ ਚੱਕਾਂਗੇ, ਢਿੱਡ ਤਾਂ ਆਪਣਾ ਹੀ ਨੰਗਾ ਹੋਣਾ ਹੈ।
ਜੋ ਉਹਨੇ ਅੱਜ ਕੀਤਾ, ਕੱਲ ਨੂੰ ਵੀ ਕਰੂਗੀ। ਮੇਰਾ ਤਾਂ ਹੁਣ ਮਰਨ ਹੋਇਆ ਪਿਆ।
ਵੀਰੇ, ਤੁਸੀਂ ਸਬਰ ਕਰੋ, ਆਪਾਂ ਕੋਈ ਹੱਲ ਕੱਢਦੇ ਆਂ ਇਹਦਾ।
ਇਹ ਕੀ ਕਹੀ ਜਾਂਦੀ ਤੂੰ ਐਸ਼? ਅਨਮੋਲ ਤੇ ਵਿਸ਼ਾਲੀ ਇੱਕ ਕਮਰੇ 'ਚ?
ਹਾਂ ਵੀਰੇ, ਮੈਂ ਆਪਦੀ ਅੱਖਾਂ ਨਾਲ ਦੇਖਿਆ ਦੋਨਾਂ ਨੂੰ, ਨਾਲੇ ਮੇਰੇ ਕੋਲ ਤਾਂ ਪ੍ਰੂਫ ਹੀ ਹੈ, ਆ ਦੇਖੋ ਫੋਨ 'ਚ ਫੋਟੋ। ਨਾਲੇ ਵੀਰੇ, ਮੈਨੂੰ ਤਾਂ ਦਾਲ 'ਚ ਹੀ ਕੁਛ ਕਾਲਾ ਲੱਗਦਾ ਹੈ।
ਦਾਲ 'ਚ ਕਾਲਾ ਨਹੀਂ ਐਸ਼, ਇਹ ਤਾਂ ਸਾਰੀ ਦਾਲ ਹੀ ਕਾਲੀ ਲੱਗਦੀ ਐ। ਨਾਲੇ ਅੱਜ ਸਵੇਰੇ ਮੈਂ ਅਨਮੋਲ ਤੇ ਵਿਸ਼ਾਲੀ ਨੂੰ ਨਾ ਕੋਠੇ ਤੇ ਦੇਖਿਆ ਸੀ।
ਫੇਰ ਹੁਣ ਫੇਰ ਹੁਣ ਹੋਰ ਕੀ ਹੋ ਸਕਦਾ ਹੈ ਵੀਰੇ?
ਹੋਣਾ ਕੀ ਐ, ਮੈਂ ਨਹੀਂ ਇਹ ਜਿਹੀ ਕੁੱਤੀ ਜਨਾਨੀ ਘਰੇ ਰੱਖਣੀ ਜਿਹੜੀ ਸਾਲੀ ਘਰ ਪੱਟਦੀ ਐ।
ਵੀਰੇ, ਜੋ ਵੀ ਕਰਨਾ ਨਾ ਸੋਚ ਸਮਝ ਕੇ ਕਰੀ, ਬੇਵਕੂਫੀ ਨਾ ਕਰੀ ਕੋਈ। ਨਾਲੇ ਜਲਦਬਾਜ਼ੀ 'ਚ ਫੈਸਲੇ ਲਿੱਤੇ ਨਾ ਹਮੇਸ਼ਾ ਗਲਤੀ ਹੁੰਦੇ ਨੇ।
ਬਹੁਤ ਸੋਚ ਲਿਆ ਹੁਣ, ਹੁਣ ਕੀ ਰਹਿ ਗਿਆ ਸੋਚਣ ਨੂੰ? ਇਹਨੇ ਤਾਂ ਮੈਨੂੰ ਜਿਉਣ ਜੋਗਾ ਨਹੀਂ ਛੱਡਿਆ।
ਵੀਰੇ, ਇਹੋ ਜਿਹੀ ਕਿਹੜੀ ਗੱਲ ਹੋਈ ਹੋਏਗੀ ਜਿਹੜਾ ਅਨਮੋਲ ਭਾਬੀ ਕੋਲੇ ਬੈਠਾ ਸੀ?
ਮੈਂ ਇੰਨਾ ਕਮਲਾ ਨਹੀਂ ਵੀ ਮੈਨੂੰ ਕੁਝ ਸਮਝ ਨਹੀਂ ਆਉਂਦਾ, ਕੱਢਦਾ ਸਾਲੀ ਨੂੰ ਘਰੋਂ।
ਵੀਰੇ, ਜੇ ਅਨਮੋਲ ਵਾਲੀ ਗੱਲ ਤੇ ਗੌਰ ਕਰਾਂ ਤਾਂ ਸਮਝ ਨਹੀਂ ਆਉਂਦੀ ਵੀ ਕੀ ਆਖਾਂ।
ਮੈਨੂੰ ਤਾਂ ਇਹ ਸ਼ਾਇਦ ਸਮਝ ਨਹੀਂ ਆਉਂਦੀ ਵੀ ਅਨਮੋਲ ਮੇਰਾ ਭਰਾ ਸੀ ਕਿ ਭਰਾ ਨਾਲ ਹੀ ਧੋਖਾ।
ਵੀਰੇ, ਜਦ ਤੱਕ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ, ਆਪਾਂ ਕਿਵੇਂ ਕਹਿ ਦਈਏ ਉਹ ਗਲਤ ਹੈ?
ਕੋਈ ਨਾ, ਅਨਮੋਲ ਨੂੰ ਤਾਂ ਮੈਂ ਬਾਅਦ ਚੋਂ ਦੇਖੂੰ, ਪਹਿਲਾਂ ਇਹ ਕੁੱਤੀ ਗੰਦੀ ਜਨਾਨੀ ਨੂੰ ਘਰੋਂ ਕੱਢਾਂ।
ਵਿਸ਼ਾਲੀ ਕਿਤੇ ਨਹੀਂ ਜਾਊਗੀ, ਵਿਸ਼ਾਲੀ ਇੱਥੇ ਹੀ ਰਹੂਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਆਪਣੇ ਪਹਿਲੇ ਦੋ ਪਾਰਟ ਨੂੰ ਤੁਸੀਂ ਵਧੀਆ ਪਿਆਰ ਦਿੱਤਾ ਹੈ, ਉਮੀਦ ਕਰਦੇ ਹਾਂ ਤੁਸੀਂ ਇਸ ਭਾਗ ਨੂੰ ਵੀ ਵਧੀਆ ਪਿਆਰ ਦਿਓਗੇ। ਅੱਗੇ ਤੋਂ ਅੱਗੇ ਵਧੀਆ ਇਹੀ ਸੀਰੀਜ਼ ਚਲਾ ਕੇ ਰੱਖਾਂਗੇ ਜੇ ਤੁਸੀਂ ਪਿਆਰ ਦਿੰਦੇ ਹੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਯਾਰਾਂ ਦੋਸਤਾਂ 'ਚ ਤੇ ਰਿਸ਼ਤੇਦਾਰਾਂ 'ਚ। ਥੰਬਨੇਲ ਨੂੰ ਦੇਖ ਕੇ ਜੱਜ ਨਾ ਕਰਿਆ ਕਰੋ ਵੀ ਅੱਗੇ ਵੀਡੀਓ 'ਚ ਕੀ ਹੋਊਗਾ। ਵੀਡੀਓ ਬਹੁਤ ਵਧੀਆ ਹੁੰਦੀ ਹੈ, ਪਰਿਵਾਰਕ ਵੀਡੀਓ ਹੁੰਦੀ ਹੈ। ਅੱਜ ਕੱਲ੍ਹ ਆਪਣੇ ਜੋ ਸਮਾਜ 'ਚ ਚੱਲੀ ਜਾਂਦਾ, ਤੁਹਾਡੇ ਸਾਹਮਣੇ ਅਸੀਂ ਉਹੀ ਚੀਜ਼ ਲੈ ਕੇ ਹਾਜ਼ਰ ਹੁੰਨੇ ਆ। ਤੇ ਪਿਆਰ ਦਿਓ ਵੀਡੀਓ ਨੂੰ, ਤੀਸਰੇ ਭਾਗ ਨੂੰ, ਤੇ ਅੱਗਾ ਅੱਗੇ ਚੌਥਾ ਭਾਗ ਵੀ ਰੈਡੀ ਪਿਆ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ।
ਰਾਣੀ ਕੌਰ ਸਿੰਗਾਪੁਰ ਤੋਂ, ਗੁਰਮੇਲ ਸਿੰਘ, ਨਿਰਮਲ ਸਿੰਘ, ਰੁਪਿੰਦਰ ਕੌਰ, ਬਲਜੀਤ ਕੌਰ, ਪਵਨ ਗੁਰਪ੍ਰੀਤ, ਮਣੀ ਸਿੰਘ, ਪ੍ਰਭ, ਸਿਮਰਜੀਤ ਕੌਰ, ਰੁਪਿੰਦਰ ਕੌਰ, ਕੁਲਵਿੰਦਰ ਕੌਰ, ਮਨਪ੍ਰੀਤ ਮਨੂ, ਕੁਲਵਿੰਦਰ, ਮਨਜਿੰਦਰ, ਬਠਿੰਡਾ ਟੀਵੀ, ਗੁਰਦੀਪ ਸਿੰਘ, ਰਜਿੰਦਰ ਕੌਰ, ਸਣੀ, ਮੀਨਾਕਸ਼ੀ, ਨੂਰਪ੍ਰੀਤ, ਹੁਸਨ ਬੈਨੀਪਾਲ, ਰੂਹ ਖਾਨ, ਸ਼ਾਮ ਸੁੰਦਰ, lakhwinder kaur Dhudike, Jaswinder Kaur, Sher ਡਲਟ, ਦਲਜੀਤ ਕੌਰ, ਰਵਿੰਦਰ, ਸਵਰਨਜੀਤ ਕੌਰ, ਜੋਤ ਰਿਐਕਸ਼ਨ, ਪ੍ਰਿੰਸੈਸ, ਗੁਰਦੀਪ ਕੌਰ, ਦੀਪ ਧਾਲੀਵਾਲ, ਸਾਕਸ਼ੀ ਕਟਾਰੀਆ, ਮੀਆਂ ਮੁਦਸਿਰ, ਪਰਮਜੀਤ ਕੌਰ, ਹਰਲੀਨ, ਗੁਰਦੀਪ ਸਿੰਘ, ਦਿਲਜੋਤ, ਅਰਸ਼ਦੀਪ ਕੌਰ ਧਾਲੀਵਾਲ, ਜਸਪ੍ਰੀਤ ਸਿੰਘ, ਕਿਰਨਜੀਤ ਕੌਰ, ਖੁਸ਼ਵਿੰਦਰ, ਲਵਜੋਤ ਸਿੰਘ, ਲਾਡੀ ਰੰਧਾਵਾ। ਹਾਂਜੀ, ਕਮੈਂਟ ਬਈ ਬਾਕੀਆਂ ਦੇ ਰਹਿ ਗਏ, ਉਹਨਾਂ ਦੇ ਜੇ ਤੁਸੀਂ ਇਸ ਇਸ ਪਾਰਟ ਤੇ ਕਰੋਗੇ ਤਾਂ ਆਪਾਂ ਜ਼ਰੂਰ ਮਤਲਬ ਅਗਲੇ ਪਾਰਟ 'ਚ ਤੁਹਾਡੇ ਨਾਮ ਬੋਲਾਂਗੇ। ਸ਼ੇਅਰ ਕਰੋ ਦੱਬ ਕੇ, ਪਿਆਰ ਦਿੰਦੇ ਰਹੋ ਪਹਿਲਾਂ ਵਾਂਗੂ, ਤੇ ਮਿਲਦੇ ਹਾਂ ਇੱਕ ਨਵੇਂ ਪਾਰਟ ਦੇ ਨਾਲ। ਧੰਨਵਾਦ। ਇੱਕ ਜ਼ਰੂਰ ਦੱਸ ਦਿਆ ਕਰੋ ਐਕਟਿੰਗ ਕਿਹਦੀ ਵਧੀਆ ਲੱਗਦੀ ਹੁੰਦੀ ਹੈ ਤੇ ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ, ਪਿੰਡ ਤੋਂ ਜਾਂ ਸ਼ਹਿਰ ਤੋਂ। ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਇੱਕ ਨਵੇਂ ਪਾਰਟ ਦੇ ਨਾਲ।